ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਜੀ? ਸਵਾਗਤ ਹੈ ਜੀ ਤੁਹਾਡਾ DHIMAN CSC cafe channel ਤੇ। ਸੋ ਲਾਈਵ ਆਏ ਹਾਂ ਜੀ ਆਪਾਂ, ਤੁਸੀਂ ਥੰਬਨੇਲ ਦੇਖ ਹੀ ਰਹੇ ਹੋ। PSPCL ALM ਨਾਲ ਸੰਬੰਧਿਤ ਸਾਥੀ ਵੀਰ ਬਹੁਤ ਕਾਲ ਕਰਦੇ ਨੇ ਤੇ ਉਹਨਾਂ ਲਈ ਬਈ ਲਾਈਵ ਆਏ ਹਾਂ। ਲਾਈਵ ਆਉਣ ਦਾ ਇੱਕੋ ਹੀ ਕਾਰਨ ਹੈ ਬਈ, ਮੈਂ ਤੁਹਾਨੂੰ ਸ਼ੁਰੂ 'ਚ ਹੀ ਜਿਹੜੇ ਤੁਸੀਂ ਬਈ ਕਮੈਂਟ ਕਰਦੇ ਹੁੰਦੇ ਮੇਰੀਆਂ ਵੀਡੀਓ ਦੇ ਵਿੱਚ ਵੀ ਕੋਈ ਅਪਡੇਟ ਦਿਓ ਜੀ ਕੋਈ, ਹਨਾ, ਨਹੀਂ, ਮੈਂ ਤੁਹਾਨੂੰ ਇਹੀ ਕਹਿੰਦਾ ਸੀ ਬਈ ਜਿੰਨਾ ਚਿਰ ਕੋਈ ਵੀ ਅਫੀਸ਼ੀਅਲ ਜਾਣਕਾਰੀ ਨਹੀਂ ਆਉਂਦੀ ਆਪਾਂ ਕੋਈ ਵੀ ਵੀਡੀਓ ਜਿਹੜੀ ਐਵੇਂ ਦੀ ਨਹੀਂ ਬਣਾਵਾਂਗੇ, ਕਿਉਂਕਿ ਆਪਣਾ ਮਕਸਦ ਬਈ ਵਿਊ ਲੈਣਾ ਨਹੀਂ ਹੈਗਾ, ਆਪਣਾ ਮਕਸਦ ਹੈ ਜਿਹੜਾ ਉਹ ਤੁਹਾਡੇ ਤੱਕ ਸਹੀ ਤੇ ਬਿਲਕੁਲ ਸਹੀ ਜਾਣਕਾਰੀ ਪਹੁੰਚਾਉਣਾ ਹੈ। ਸੋ ਇੱਕ ਵਾਰ ਬਈ ਸੈਸ਼ਨ ਹੈ ਜਿਹੜਾ ਇਹਨੂੰ ਕਰ ਦਿਓ ਸ਼ੇਅਰ, ਤੇ ਫੇਰ ਬਈ ਆਪਾਂ ਕਰ ਦਿਆਂਗੇ ਆਪਣੀਆਂ ਜਿਹੜੀਆਂ ਤੁਹਾਡੀਆਂ ਗੱਲਾਂ ਬਾਤਾਂ। ਵੈਸੇ ਤਾਂ ਖੁਸ਼ਖਬਰੀ ਤੁਸੀਂ ਸ਼ੁਰੂ ਦੇ ਵਿੱਚ ਥੰਬਨੇਲ ਦੇ ਉੱਤੇ ਦੇਖ ਹੀ ਲਈ ਬਈ ਸਾਰਿਆਂ ਨੇ ਵੀ ਕੀ ਖੁਸ਼ਖਬਰੀ ਹੈ, ਪਰ ਫਿਰ ਵੀ ਬਈ ਇੱਕ ਵਾਰ ਸੈਸ਼ਨ ਨੂੰ ਹੈ ਜਿਹੜਾ ਉਹ ਸ਼ੇਅਰ ਕਰ ਦਿਓ ਤਾਂ ਜੋ ਜਿਹੜੀ ਜਾਣਕਾਰੀ ਹੈ ਬਈ ਵੱਧ ਤੋਂ ਵੱਧ ਸਾਥੀ ਵੀਰਾਂ ਤੱਕ ਆਪਣੀ ਪਹੁੰਚ ਸਕੇ। ਆਵਾਜ਼ ਦੱਸ ਦਿਓ ਬਈ ਇੱਕ ਵਾਰ ਵੀ ਆ ਰਹੀ ਹੈ, ਹਨਾ? ਹਾਂ ਬਈ, ਕੋਈ ਗੱਲ ਨਹੀਂ, ਸਾਰਾ ਆਪਾਂ ਗੱਲਬਾਤ ਕਰਾਂਗੇ, ਇੱਕ ਵਾਰ ਆਵਾਜ਼ ਦੱਸ ਦਿਓ। ਵਰਿੰਦਰ ਸਿੰਘ, ਆਪਣਾ ਧਰਨਾ ਲੱਗੂ ਕਿਵੇਂ ਬਾਈ ਤੇ ਕਦੋਂ? ਵੀਰ ਜੀ ALM ਦੀ ਗੱਲ ਕਰ ਰਹੇ ਹੋ ਜਾਂ APPRENTICESHIP ਦੀ? ਇਹ ਵੀ ਨਾਲ ਲਿਖੋ ਨਾ, ALM ਧਰਨਾ ਜਾਂ APPRENTICESHIP ਧਰਨਾ, ਹਨਾ, ਫਿਰ ਆਪਾਂ ਕਰਦੇ ਹਾਂ। ਤੇ ਤੁਸੀਂ ਬਈ ਜਿਹੜੀ ਆਪਣੀ ਸ਼ੁਰੂ ਦੇ ਵਿੱਚ ਆਪਣੀ ਥੰਬਨੇਲ ਹੈ ਦੇਖ ਕੇ ਜਿਹੜੀ ਨੂੰ ਤੁਸੀਂ ਬਈ ਵੀਡੀਓ ਤੇ ਆਏ ਹੋ, ਉਹ ਤੁਸੀਂ ਆਪਣਾ ਜਿਹੜਾ ALM ਦੇ ਗਰੁੱਪ ਬਣੇ ਹੋਏ ਨੇ ਉਹਨਾਂ ਦੇ ਵਿੱਚ ਬਈ ਆਪਣੀ ਵੀਡੀਓ ਹੈ ਜਿਹੜੀ ਉਹਨੂੰ ਸ਼ੇਅਰ ਕਰ ਦਿਓ, ਜੇ ਕੋਈ ALM ਵਾਲਾ ਮੇਰਾ ਵੀਰ ਦੇਖ ਰਿਹਾ ਹੈ। ALM ਦੀ ਲਿਸਟ ਕਿਸ ਦਿਨ ਆਊ? ਹਾਂ, ਇਹੀ ਚੀਜ਼ ਦੇ ਉੱਤੇ ਬਈ ਆਪਾਂ ਮੇਨ ਲਾਈਵ ਆਏ ਹਾਂ। ਜਿਵੇਂ ਕਿ ਬਈ ਆਪਾਂ ਨੂੰ ਆਪਣੇ ਪੁਰਾਣੇ ਬਿਜਲੀ ਬੋਰਡ ਦੇ ਜਿਹੜੇ ਵੀਰ ਮੇਰੇ ਭਰਤੀ ਹੋਏ ਨੇ ਤੇ ਉਹਨਾਂ ਤੋਂ ਪਤਾ ਲੱਗਿਆ, ਤੇ ਬਾਕੀ ਬਈ ਕੁਛ ਇੱਕ ਜਾਣਕਾਰੀ ਹੁਣ ਨਵੇਂ ਮੁੰਡਿਆਂ ਨੇ ਆਪਾਂ ਨੂੰ ਦਿੱਤੀ ਹੈ, ਉਨੀ ਕੁ ਜਾਣਕਾਰੀ ਬਈ ਤੁਹਾਡੇ ਤੱਕ ਲਾਈਵ ਦੇ ਰੂਪ ਵਿੱਚ ਆਪਾਂ ਲੈ ਕੇ ਆਏ ਹਾਂ। ਸੋ ਸੈਸ਼ਨ ਨੂੰ ਬਈ ALM ਦੇ ਗਰੁੱਪਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਕੋਈ ALM ਵਾਲਾ ਸਾਥੀ ਵੀਰ ਹੈਗਾ, ਹਨਾ, ਤੇ ਜੇ ਕਿਸੇ ਕੋਲ ALM ਵਾਲੇ ਗਰੁੱਪ ਹੈਗੇ ਨੇ, ਕਿਉਂਕਿ ALM ਨਾਲ ਸੰਬੰਧਿਤ ਜਾਣਕਾਰੀ ਅੱਜ ਜਿਹੜੀ ਇਹਦੇ ਚ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਉਹ ਜ਼ਿਆਦਾ ਹੈ ਬਈ। ਤੇ ਜਿਹੜੇ ਮੇਰੇ ਵੀਰ ਮੈਨੂੰ ਸੁਣਦੇ ਨੇ ਉਹਨਾਂ ਲਈ ਵੀ ਆਪਾਂ ਵਿਦ ਪ੍ਰੂਫ ਸਾਰੀ ਜਾਣਕਾਰੀ ਲੈ ਕੇ ਆਏ ਹਾਂ, ਕਿਉਂਕਿ ਬਿਨਾਂ ਪ੍ਰੂਫ ਤੋਂ ਆਪਾਂ ਕੋਈ ਵੀ ਵੀਡੀਓ ਜਿਹੜੀ ਉਹ ਨਹੀਂ ਬਣਾਉਂਦੇ।
ALM ਲਈ ਬਈ ਬਹੁਤ ਹੀ ਜਿਵੇਂ ਕਹਿੰਦੇ ਨੇ ਹੁੰਦੇ ਖੁਸ਼ੀਆਂ ਭਰਿਆ ਤੇ ਵਧੀਆ ਦਿਨ ਹੈ ਜਿਹੜਾ ਉਹ ਹੈਗਾ ਅੱਜ ਦਾ ਤੇ ਕੱਲ੍ਹ ਦਾ। ਜਿਵੇਂ ਬਹੁਤ ਸਾਰੇ ਸਾਥੀ ਵੀਰਾਂ ਨੂੰ ਕਾਲਸ ਆ ਚੁੱਕੀਆਂ ਨੇ ਤੇ ਬਹੁਤ ਨੂੰ ਹਾਲੇ ਰਹਿੰਦੀਆਂ ਵੀ ਹੋ ਸਕਦੀਆਂ ਨੇ ਵੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਆ ਜਾਣ ਕਾਲਸ, ਹਨਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਬਈ ਸ਼ੁਰੂਆਤ ਹੋਈ ਹੈ ਤੁਹਾਡੀ ਜੌਬ ਦੀ। ਤੁਹਾਨੂੰ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਇਹ ਇੱਕ ਤਰ੍ਹਾਂ ਦੇ ਲੈਟਰ ਨੇ ਜਾਂ ਜੌਬ ਹੈ ਜਿਹੜੀ ਦਿੱਤੀ ਹੈ ਬਈ, ਸੋ ਆਪਣਾ ਬਾਹਲੀ ਜਿਵੇਂ ਕਹਿੰਦੇ ਨੇ ਖੁਸ਼ੀਆਂ ਵਾਲਾ ਇਹ ਦਿਨ ਹੈ। ਸੋ ਤੁਹਾਡੀਆਂ ਬਈ ਇੰਤਜ਼ਾਰ ਦੀਆਂ ਜਿਹੜੀਆਂ ਘੜੀਆਂ ਸੀ ਉਹ ਹੁਣ ਹੋ ਗਈਆਂ ਖਤਮ। ਤੁਸੀਂ ਆਪਣੀ ਇੱਕ ਜੌਬ ਨੂੰ ਹੈ ਜਿਹੜਾ ਨਵੇਂ ਸਿਰੇ ਤੋਂ ਸ਼ੁਰੂ ਕਰਨ ਜਾ ਰਹੇ ਹੋ। ਸੋ ਸਾਰਿਆਂ ਨੂੰ ਬਈ ਪਹਿਲਾਂ ਵਧਾਈਆਂ। ਤੇ ਆਪਣਾ ਬਈ ਜਿਹੜਾ ਤੁਹਾਨੂੰ ਪਤਾ ਹੀ ਹੈ, CM ਨੇ ਕੱਲ੍ਹ ਨੂੰ ਆਪਣਾ ਤਰਨ ਤਾਰਨ ਆਪਣਾ ਇੱਥੇ ਰੱਖਿਆ ਵੰਡ ਸਮਾਰੋਹ ਰੱਖਿਆ ਹੈਗਾ। ਉਹਦੇ ਵਿੱਚ ਬਈ ਜਿਹੜੇ ਸਾਥੀ ਵੀਰਾਂ ਨੂੰ ਆਫਰ ਲੈਟਰ ਨੇ ਜਿਹੜੇ ਉਹ ਵੰਡ ਸਮਾਰੋਹ ਦੌਰਾਨ ਦਿੱਤੇ ਜਾਣਗੇ। ਇਸ ਤਰ੍ਹਾਂ ਦੀਆਂ ਕਾਲਾਂ ਨੇ ਬਈ ਲਗਭਗ ਸਾਰੇ ਹੀ ਸਾਥੀ ਵੀਰ ਨੇ ਜਿਹੜੇ ਉਹਨਾਂ ਨੂੰ ਆ ਚੁੱਕੀਆਂ ਨੇ। ਤੇ ALM ਦੀ ਬਈ ਬਹੁਤ ਹੀ ਖੁਸ਼ੀਆਂ ਵਾਲੀ ਇਹ ਗੱਲ ਹੈ, ਕਿਉਂਕਿ ਬਿਨਾਂ ਧਰਨਾ ਲਾਏ ਕੋਈ ਵੀ ਐਕਸ਼ਨ ਲਏ ਤੁਹਾਨੂੰ ਜਿਹੜੀਆਂ ਤੁਹਾਡੀਆਂ ਲਿਸਟਾਂ ਨੇ ਉਹ ਮਿਲ ਗਈਆਂ। ਸੋ ਇਸ ਤੋਂ ਵਧੀਆ ਗੱਲ ਬਈ ਹੋਰ ਕੁਝ ਨਹੀਂ ਹੋ ਸਕਦੀ। ਹਾਲਾਂਕਿ ਬਈ ਤੁਸੀਂ ਕਾਲ ਧਰਨੇ ਦੀ ਦਿੱਤੀ ਸੀ ALM ਵਾਲਿਆਂ ਨੇ, ਪਰ ਮੈਨੂੰ ਲੱਗਦਾ ਤੁਹਾਡਾ ਡਰਾਬਾ ਜਿਹੜਾ ਅੰਦਰ ਤੱਕ ਗਿਆ, ਤਾਂ ਹੀ ਬਈ ਉਹਨਾਂ ਨੇ ਜਿਹੜੀਆਂ ਲਿਸਟਾਂ ਨੇ ਤੁਹਾਡੀਆਂ ਜਿਹੜੀਆਂ ਪਹਿਲਾਂ ਹੀ ਲੀਕ ਆਊਟ ਕਰਤੀਆਂ ਸੀ। ਵੈਸੇ ਮੇਰੇ ਲਵੇ ਇੱਕ ਆਡੀਓ ਪਈ ਹੈ, ਮੈਂ ਕੱਲ੍ਹ ਦੇ ਲਾਈਵ ਦੇ ਵਿੱਚ ਵੀ ਸੁਣਾਈ ਸੀ ਉਹ, ਅੱਜ ਵੀ ਬਈ ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਸੁਣਾ ਦਿੰਦਾ ਵੀ ਕਿਸੇ ALM ਵੀਰ ਨੇ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੇ ਬਈ ਉਹਦੇ ਵਿੱਚ ਜਿਹੜਾ ਉਹ ਕਿਹਾ ਗਿਆ ਹੈਗਾ, ਹਾਂ ਆਹ ਸੀ ਬਈ, ਆਹ ਦੇਖੋ ਇਹ ਆਡੀਓ ਇੱਕ ਵਾਰ ਬਈ ਦੁਬਾਰਾ ਤੁਸੀਂ ਜ਼ਰੂਰ ਸੁਣਿਓ ਸਾਰੇ ALM ਸਾਥੀ। ਆਹ ਦੇਖੋ ਬਈ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸਾਥੀ ਵੀਰਾਂ ਨੂੰ। ਅਸੀਂ ਨਾ ਅੱਜ ਪਟਿਆਲੇ ਗਏ ਸੀ, ਜਿਨ੍ਹਾਂ ਵੀਰਾਂ ਦੇ ਨਾਂ ਨਹੀਂ ਆਏ ਸੀ, ਤੇ ਪਹਿਲਾਂ ਤਾਂ ਗੇਟ ਤੋਂ ਅੰਦਰ ਨਹੀਂ ਜਾਣ ਦਿੱਤੇ, ਫਿਰ ਅਸੀਂ ਥੋੜਾ ਇਲੈਕਸ਼ਨ ਕਰਕੇ ਅੰਦਰ ਗਏ। ਉਹ ਕਹਿੰਦੇ ਕਿ ਆਹ ਜਿਹੜੀਆਂ ਲਿਸਟਾਂ ਸੀ ਇਹਨਾਂ ਨੂੰ ਨਹੀਂ ਮੰਨਦੇ, ਅਸੀਂ ਕੋਈ ਲਿਸਟਾਂ ਨਹੀਂ ਕੱਢੀਆਂ ਤੇ ਤੁਹਾਡਾ ਜੇ ਟਾਈਮ ਲੱਗਣਾ, ਜੇ ਸਾਡੇ ਵੱਲੋਂ ਕੋਈ ਲਿਸਟ ਨਹੀਂ। ਜਦੋਂ ਸਾਡੇ ਵੱਲੋਂ ਲਿਸਟਾਂ ਆਉਣਗੀਆਂ, ਉਹ 'ਚ ਕੋਈ ਗੜਬੜ ਹੋਊ ਤੇ ਫਿਰ ਸਾਨੂੰ ਆ ਕੇ ਦੱਸਿਓ।
ਹਾਂ, ਇਹ ਜਿਹੜੀ ਆਡੀਓ ਬਾਈ ਮੈਂ ਕੱਲ੍ਹ ਵੀ ਸੁਣਾਈ ਸੀ ਤੇ ਇਹ ਮੇਰੇ ਕਿਸੇ ALM ਸਾਥੀ ਵੀਰ ਦੀ ਹੈ। ਇਹਨੇ ਇਹ ਬਈ ਮੀਟਿੰਗ ਕਰਕੇ ਆਏ। ਇਹ ਮੀਟਿੰਗ ਦਾ ਜਿਹੜਾ ਇਹਨਾਂ ਦਾ ਮੁੱਦਾ ਸੀ ਮੇਨ, ਉਹ ਇਹ ਸੀ ਬਈ ਜਿਹੜੀਆਂ ਲਿਸਟਾਂ ਤੁਸੀਂ ਵਾਇਰਲ ਕਈ ਦਿਨਾਂ ਤੋਂ ਹੁੰਦੀਆਂ ਦੇਖ ਰਹੇ ਸੀ ਉਹਦੇ ਵਿੱਚ ਬਈ ਕਈ ਸਾਥੀ ਵੀਰਾਂ ਦੇ ਨਾਮ ਨੇ ਜਿਹੜੇ ਵੀ ਘੱਟ ਨੰਬਰਾਂ ਵਾਲਿਆਂ ਦੇ ਤਾਂ ਨਾਮ ਉਹਦੇ ਵਿੱਚ ਲਿਸਟਾਂ ਦੇ ਵਿੱਚ ਹੈਗੇ ਸੀ, ਕੁਝ ਕੁ ਜਿਹੜਿਆਂ ਦੇ ਬਈ ਡਾਕੂਮੈਂਟ ਵੀ ਕਲੀਅਰ ਸੀ ਤੇ ਨੰਬਰ ਵੀ ਉਹਨਾਂ ਦੇ ਬਈ ਉਹਨਾਂ ਸਾਥੀਆਂ ਨਾਲੋਂ ਵੱਧ ਸੀ, ਪਰ ਫਿਰ ਵੀ ਬਈ ਉਹਨਾਂ ਦਾ ਜਿਹੜਾ ਨਾਮ ਹੈ ਇਸ ਲਿਸਟਾਂ ਦੇ ਵਿੱਚ ਨਹੀਂ ਸੀ। ਉਸ ਸਿਲਸਿਲੇ ਦੇ ਵਿੱਚ ਬਈਆਂ ਨੇ ਮੀਟਿੰਗ ਕੀਤੀ ਸੀ ਤੇ ਇਹਨਾਂ ਨੇ ਬਈ ਇਹ ਫਿਰ ਮੀਟਿੰਗ ਕਰਨ ਤੋਂ ਬਾਅਦ ਇਹ ਜਿਹੜੀ ਆਡੀਓ ਹੈ ਉਹ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੀ ਸੀ, ਤੁਸੀਂ ਸਾਰਿਆਂ ਨੇ ਸੁਣੀ ਵੀ ਹੋਣੀ। ਪਰ ਇੱਕ ਵਾਰ ਬਈ ਇੱਥੇ ਆ ਕੇ ਆਪਾਂ ਤਾਂ ਸੁਣਾਤੀ ਵੀ ਜਿਹੜਾ ਵੱਧ ਤੋਂ ਵੱਧ ਬੰਦਿਆਂ ਤੱਕ ਗੱਲ ਪਹੁੰਚ ਸਕੇ, ਕਿਉਂਕਿ ਗਰੁੱਪਾਂ ਦੇ ਵਿੱਚ ਬਈ ਸਾਰੇ ਬੰਦੇ ਨਹੀਂ ਜੁੜੇ ਹੁੰਦੇ, ਕਿਸੇ 'ਚ ਕੋਈ ਜੁੜਿਆ ਹੁੰਦਾ, ਕਿਸੇ 'ਚ 500 ਬੰਦਾ, ਕਿਸੇ 'ਚ 600 ਬੰਦਾ, ਬਈ ਸਾਰੇ ਗਰੁੱਪਾਂ ਦੇ ਵਿੱਚ ਆਪਾਂ ਦੇਖ ਹੀ ਰਹੇ ਹਾਂ। ਤੇ ਇੱਥੇ ਲਾਈਵ ਦੇ ਜ਼ਰੀਏ ਵੀ ਆਪਣੇ ਜਿੰਨੇ ਸਾਥੀ ਵੀਰ ਨੇ ਸਾਰੇ ਵੀਡੀਓ ਵਗੈਰਾ ਦੇਖਦੇ ਨੇ, ਤਾਂ ਕਰਕੇ ਆਪਾਂ ਇਹ ਸੁਣਾਤੀ ਬਈ। ਸੋ ਤੇ ਹੁਣ ਬਈ ਇੱਕ ਜਿਹੜਾ ਆਪਣਾ ਵੰਡ ਸਮਾਰੋਹ ਦਾ ਤੁਹਾਡਾ ਹੈਗਾ, ਉਹ ਵੀ ਬਈ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਮਿੰਟ, ਲਾਈਵ ਦੇ ਵਿੱਚ ਹੀ ਬਈ ਆਪਾਂ ਦੇਖੋ, ਤੁਸੀਂ ਮੈਨੂੰ ਕਿਸੇ ਵੀਰ ਨੇ ਆਪਣੇ ਨੇ ਪਾਇਆ ਹੋਇਆ, ਪੜ੍ਹੋ ਬਈ ਸਾਰੇ ਜਣੇ। ਸਾਰੀਆਂ ਡਿਵੀਜ਼ਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਜਿਹੜੇ ਸਲਮ ਬਿਨੈਕਾਰਾਂ ਨੂੰ ਆਪ ਦੇ ਦਫ਼ਤਰ ਵੱਲੋਂ ਆਫਰ ਲੈਟਰ ਜਾਰੀ ਕੀਤੇ ਗਏ ਹਨ, ਉਹਨਾਂ ਨੂੰ 7/11/2025 ਤਰੀਕ ਦੇ ਵਿੱਚ ਮੂਮੋ ਨੰਬਰ ਲੱਗਣਾ ਹੈ ਅਤੇ ਉਸ ਦਾ ਆਫਰ ਲੈਟਰ ਦੀ ਕਾਪੀ ਕੱਲ੍ਹ ਸ਼ਾਮ ਤੱਕ TTI Patiala ਵਿਖੇ ਪਹੁੰਚਦੀ ਕਰਨੀ ਹੈ ਅਤੇ ਸਾਰੇ ਕੈਂਡੀਡੇਟ ਨੂੰ ਫੋਨ ਕਰਕੇ ਇਹ ਜਾਣਕਾਰੀ ਦੇਣੀ ਲਾਜ਼ਮੀ ਹੈ ਕਿ ਉਹਨਾਂ ਨੂੰ 7 ਤਰੀਕ ਨੂੰ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਮਾਣਯੋਗ ਮੰਤਰੀ ਵੱਲੋਂ ਨਿਯੁਕਤੀ ਪੱਤਰ ਹੈ ਜਿਹੜੇ ਵੰਡੇ ਜਾਣਗੇ। ਸ਼ੁਰੂ ਦੇ ਵਿੱਚ ਬਈ ਮੈਂ ਤਰਨ ਤਾਰਨ ਕਹਿ ਗਿਆ ਸੀ ਕਿਉਂਕਿ ਉਹ ਇਲੈਕਸ਼ਨ ਦੀ ਗੱਲ ਮੇਰੇ ਦਿਮਾਗ 'ਚ ਸੀ। ਸੋ ਇਹ ਅੰਮ੍ਰਿਤਸਰ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹ ਪ੍ਰੋਗਰਾਮ ਹੈ ਬਈ ਜਿਹੜਾ ਤੁਹਾਡਾ ਰੱਖਿਆ ਗਿਆ, ਜਿੱਥੇ ਬਈ ਤੁਹਾਨੂੰ ਜਿਹੜੇ ਆਫਰ ਲੈਟਰ ਨੇ ਇਹ ਵੰਡੇ ਜਾਣੇ ਨੇ ਤੇ ਲਗਭਗ ਸਾਰੇ ਹੀ ਸਾਥੀਆਂ ਨੂੰ ਕਾਲਸ ਵਗੈਰਾ ਆ ਚੁੱਕੀਆਂ ਨੇ। ਸੋ ਇਹ ਸੀ ਬਈ ਆਪਣੇ ALM ਸਾਥੀ ਵੀਰਾਂ ਦੀ ਅਪਡੇਟ। ਗੁਰੀ ਸ਼ਰਮਾ ਵੀਰ, ALM ਦੀਆਂ ਲਿਸਟਾਂ ਡਿਪਾਰਟਮੈਂਟ ਨੇ ਬਿਨਾਂ CMD ਤੋਂ ਹੀ ਪਾ ਦਿੱਤੀਆਂ। ਡਿਪਾਰਟਮੈਂਟ ਵਾਲੇ ਆਪਣਾ ਪਾਗਲ ਬਣਾ ਰਹੇ ਨੇ। ਜਦੋਂ ਤੱਕ ਸਾਰੇ APPRENTICESHIP ਸਟੂਡੈਂਟ ਧਰਨੇ ਤੇ ਨਹੀਂ ਜਾ ਕੇ ਬੈਠਦੇ, ਉਦੋਂ ਤੱਕ ਆਪਣਾ ਕੋਈ ਹੱਲ ਨਹੀਂ ਹੋਣਾ। ਹੋ ਸਕਦਾ ਵੀਰੇ ਤੁਹਾਡੀ ਗੱਲ ਦੇ ਵਿੱਚ ਕੁਝ ਇੱਕ ਸੱਚਾਈ, ਜਿਵੇਂ ਕਹਿੰਦੇ ਨੇ, ਸਹੀ ਹੋਵੇ ਕੁਝ ਇੱਕ ਹੱਦ ਤੱਕ, ਪਰ ਬਈ ਜਿਹੜੀ ਇੱਕ ਤਾਂ ਆਪਣੀ ਜਿਹੜੀ ਇਹ ਭਰਤੀ ਹੈ, ਇਹ ਪੱਕੀ ਭਰਤੀ ਨਹੀਂ ਹੈਗੀ ਬਈ। ਜਿਹੜੀ APPRENTICESHIP ਹੈ, ਇਹ ਇੱਕ ਟ੍ਰੇਨਿੰਗ ਆ। ਸੋ ਟ੍ਰੇਨਿੰਗ ਨੂੰ ਅੱਡ ਨਜ਼ਰੀਏ ਨਾਲ ਦੇਖਦੇ ਨੇ ਮਹਿਕਮੇ ਵਾਲੇ, ਤੇ ਜਿਹੜੀ ALM ਦੀ ਹੈ ਉਹ ਬਾਈ ਪੱਕੀ ਪੋਸਟ ਆ, ਤੁਸੀਂ ਸਾਰੇ ਜਾਣੂ ਹੋ, ਉਹਨੂੰ ਅੱਡ ਨਜ਼ਰੀਏ ਨਾਲ ਦੇਖਦੇ ਨੇ, ਠੀਕ ਹੈ ਨਾ? ਰਹੀ ਗੱਲ ਬਈ ਉਹਨਾਂ ਦਾ ਜਿਹੜਾ ਜਿਵੇਂ ਸਿਸਟਮ ਹੈ ਉਹ ਪਹਿਲਾਂ ਹੀ ਤਿਆਰ ਪਿਆ ਸੀ।
ਤਿਆਰ ਤਾਂ ਆਪਣਾ ਵੀ ਪਿਆ ਬਈ, ਪਰ ਆਪਣਾ ਜਿਹੜਾ ਉਹ ਆਪਣੇ ਉੱਤੇ ਗੱਲ ਨਹੀਂ ਲੈਣਾ ਚਾਹੁੰਦੇ, ਜਿਵੇਂ ਕੋਈ ਵੀ ਉੱਥੇ ਡਾਇਰੈਕਟਰ ਸਾਹਿਬ ਨੇ ਜਾਂ ਕੋਈ ਵੀ ਨੇ, ਹਨਾ। ਸੋ CMD ਸਾਹਿਬ ਨੇ ਜਿਹੜੇ ਮੈਨੇਜਿੰਗ ਡਾਇਰੈਕਟਰ ਕਹਿੰਦੀ ਆਪਾਂ, ਮੈਨੇਜਿੰਗ ਚੇਅਰਮੈਨ, ਮੈਨੇਜਿੰਗ ਡਾਇਰੈਕਟਰ ਦੀ ਪੋਸਟ ਹੈ। ਸੋ ਉਹਨਾਂ ਤੋਂ ਬਿਨਾਂ ਬਈ ਉਹ ਆਪ ਇਕੱਲੇ ਫੈਸਲਾ ਨਹੀਂ ਲੈ ਸਕਦੇ। ਚਲੋ ਜੇ ਲੈ ਵੀ ਲੈਂਦੇ ਨੇ ਬਈ, ਹਨਾ, ਤੇ ਵਧੀਆ ਗੱਲ ਆ। ਤੇ ਧਰਨੇ ਦੇ ਉੱਤੇ ਬਈ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਹਾਂ ਗੱਲ ਤਾਂ ਨਹੀਂ ਬਣਦੀ, ਇਹ ਤਾਂ ਆਪਾਂ ਨੂੰ ਹੁਣ ਦਿਖ ਹੀ ਰਿਹਾ। ਚਲੋ ਜਦੋਂ ਹੀ ਆਪਾਂ ਨੂੰ ਹੁਣ ਕਾਲ ਆਉਂਦੀ ਹੈ ਬਈ, ਤਾਂ ਆਪਾਂ ਸਾਰੇ ਸਾਥੀਆਂ ਨੇ ਮਿਲ ਕੇ ਧਰਨਾ ਇਹ ਜਿਹੜਾ ਲਾਉਣਾ ਹੈ। ਪਰ ਬਈ ਅੱਜ ਦੀ ਜਿਹੜੀ ਇਹ ਅਪਡੇਟ ਸੀ, ਇਹ ਬਈ ਮੇਰੇ ALM ਸਾਥੀ ਵੀਰਾਂ ਲਈ ਸੀ। ਸੋ ਇੰਨੀ ਕੁ ਬਈ ਬੇਨਤੀ ਆਪਣੇ ਵੀਰ ਦੀ ਕਬੂਲ ਕਰਿਓ। ਸੋ ਸਾਰੇ ਹੀ ਸਾਥੀ ਵੀਰ ਰਲ ਮਿਲ ਕੇ ਇਹ ਆਪਾਂ ਧਰਨਾ ਲਾਉਣਾ ਹੈ, ਠੀਕ ਹੈ ਨਾ। ਜਿੰਨੇ ਵੀ ਹੈਗੇ ਆਪਾਂ, ਕਿਸੇ ਦੇ ਆਪਾਂ ਨੇ ਕਿਸੇ ਦੀ ਗੱਲ ਦਾ ਗੁੱਸਾ ਗਿੱਲਾ ਜਾਂ ਮਨ 'ਚ ਕੋਈ ਮਟਾ ਨਹੀਂ ਰੱਖਣਾ, ਤੇ ਸਾਰੇ ਸਾਥੀ ਵੀਰ ਆਪਾਂ ਇੱਕ ਆ। ਸੋ ਧੰਨਵਾਦ ਬਈ, ਅੱਜ ਦਾ ਲਾਈਵ ਹੈ ਜਿਹੜਾ ਇਹ ALM ਲਈ ਹੀ ਸੀ। ਧੰਨਵਾਦ।